ਸੋਚੋ ਤੇ ਅਮੀਰ ਬਣੋ ਕਿਤਾਬ ਸਾਨੂੰ ਇਹ ਦੱਸਦੀ ਹੈ ਕਿ ਕਿਸ ਤਰ੍ਹਾਂ ਅਸੀਂ ਆਪਣੀ ਸੋਚ ਬਦਲ ਸਕੇ ਅਮੀਰ ਬਣ ਸਕਦੇ ਹਾਂ। ਬੁੱਕ ਦੇ ਅਕੋਰਡਿੰਗ ਅਸੀਂ ਜਿੰਨਾ ਜ਼ਿਆਦਾ ਸੋਚਦੇ ਹਾਂ, ਸਾਡੇ ਵਿਚਾਰ ਉਸ ਤੋਂ ਵੀ ਜ਼ਿਆਦਾ ਸ਼ਕਤੀਸ਼ਾਲੀ ਹਨ। ਇਹ ਕਿਤਾਬ ਉਹਨਾਂ ਸਾਰੇ ਦੋਸਤਾਂ ਦੇ ਲਈ ਹੈ ਜੋ ਅਮੀਰ ਬਣਨਾ ਚਾਹੁੰਦੇ ਹਨ। ਹੈਲੋ ਫਰੈਂਡਸ, ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਸੋਚੋ ਤੇ ਅਮੀਰ ਬਣੋ ਕਿਤਾਬ ਦੇ ਪਹਿਲੇ ਚੈਪਟਰ, ਜਿਸ ਵਿੱਚ ਇੱਛਾ ਸ਼ਕਤੀ ਦੀ ਤਾਕਤ ਦੇ ਬਾਰੇ ਦੱਸਿਆ ਗਿਆ ਹੈ, ਦੀ ਗੱਲ ਕਰਾਂਗੇ। ਇਸ ਵਿੱਚ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇੱਛਾ ਸ਼ਕਤੀ ਦੀ ਮਦਦ ਨਾਲ ਅਸੀਂ ਕਿੱਦਾਂ ਅਮੀਰ ਹੋ ਸਕਦੇ ਹਾਂ ਅਤੇ ਲੋਕਾਂ ਦੇ ਨਾ ਕਹਿਣ ਤੇ ਸਾਨੂੰ ਕਦੇ ਵੀ ਗਿਵ ਅਪ ਨਹੀਂ ਕਰਨਾ ਚਾਹੀਦਾ। ਇਸ ਨੂੰ ਚੰਗੀ ਤਰ੍ਹਾਂ ਸਮਝਣ ਦੇ ਲਈ ਮੈਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰ ਰਿਹਾ ਹਾਂ। Are you Darby ਦੇ ਇੱਕ ਅੰਕਲ ਗੋਲਡ ਰਸ਼ ਦੇ ਦੌਰ ਵਿੱਚ ਸੋਨੇ ਦੀ ਖੋਜ ਦੇ ਅਭਿਆਨ ਵਿੱਚ ਜੁਟ ਗਏ। ਉਹ ਖੁਦਾਈ ਕਰਨ ਅਤੇ ਅਮੀਰ ਬਣਨ ਦੇ ਲਈ ਪੱਛਮ ਦਿਸ਼ਾ ਵਿੱਚ ਗਏ। ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਧਰਤੀ ਦੇ ਥੱਲੇ ਜਿੰਨਾ ਸੋਨਾ ਲੁਕਿਆ ਹੋਇਆ ਹੈ, ਉਸ ਤੋਂ ਕਿਤੇ ਜ਼ਿਆਦਾ ਸੋਨਾ ਇਨਸਾਨ ਦੇ ਵਿਚਾਰਾਂ ਵਿੱਚ ਲੁਕਿਆ ਹੋਇਆ ਹੈ। ਉਹ ਤਾਂ ਕਈ ਫਾਵੜਾ ਲੈ ਕੇ ਜ਼ਮੀਨ ਦੇ ਇੱਕ ਟੁਕੜੇ ਦੀ ਖੁਦਾਈ ਕਰਨ ਲੱਗ ਗਿਆ। ਕਈ ਹਫ਼ਤਿਆਂ ਦੀ ਮਿਹਨਤ ਤੋਂ ਬਾਅਦ ਉਹਨਾਂ ਨੂੰ ਚਮਕਦੇ ਹੋਏ ਸੋਨੇ ਦੀ ਝਲਕ ਵਿਖਾਈ ਦਿੱਤੀ, ਪਰ ਉਸ ਸੋਨੇ ਨੂੰ ਸਤ੍ਹਾ ਤੱਕ ਲਿਆਉਣ ਦੇ ਲਈ ਮਸ਼ੀਨਾਂ ਦੀ ਜ਼ਰੂਰਤ ਸੀ। ਚੁੱਪਚਾਪ ਉਹਨਾਂ ਨੇ ਖਦਾਨ ਦਾ ਮੂੰਹ ਢੱਕ ਦਿੱਤਾ ਅਤੇ ਮੈਰੀਲੈਂਡ ਆਪਣੇ ਘਰ ਵਾਪਸ ਆ ਗਏ। ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਅਤੇ ਕੁਝ ਦੋਸਤਾਂ ਨੂੰ ਸੋਨੇ ਦੀ ਖੁਦਾਈ 'ਚ ਸਫਲਤਾ ਦੇ ਬਾਰੇ ਦੱਸਿਆ। ਉਹਨਾਂ ਨੇ ਮਿਲ ਕੇ ਮਸ਼ੀਨਾਂ ਨੂੰ ਖਰੀਦਣ ਦੇ ਲਈ ਜ਼ਰੂਰੀ ਪੈਸਾ ਦਿੱਤਾ। ਅੰਕਲ ਅਤੇ ਡਾਰਬੀ ਖਦਾਨ 'ਤੇ ਕੰਮ ਸ਼ੁਰੂ ਕਰਨ ਦੇ ਲਈ ਵਾਪਸ ਆ ਗਏ। ਕੱਚੀ ਧਾਤੂ ਨੂੰ ਪਹਿਲੀ ਖੇਪ ਨੂੰ ਸਮੇਲਟਰ ਤੱਕ ਪਹੁੰਚਾਇਆ ਗਿਆ। ਉੱਥੇ ਇਹ ਪਤਾ ਲੱਗ ਗਿਆ ਸੀ ਕਿ ਉਹਨਾਂ ਦੀ ਖਦਾਨ ਕਾਲੋਰਾਡੋ ਦੀ ਸਭ ਤੋਂ ਵਧੀਆ ਖਦਾਨ ਹੈ। ਕੱਚੀ ਧਾਤੂ ਦੀਆਂ ਕੁਝ ਖੇਪਾਂ 'ਚ ਉਹਨਾਂ ਦੇ ਸਾਰੇ ਕਰਜ਼ ਉਤਰ ਸਕਦੇ ਸਨ। ਫਿਰ ਭਾਰੀ ਮੁਨਾਫ਼ੇ ਦੀ ਵਾਰੀ ਆਉਂਦੀ। ਖੁਦਾਈ ਕਰਨ ਵਾਲੀਆਂ ਮਸ਼ੀਨਾਂ ਥੱਲੇ ਜਾ ਰਹੀਆਂ ਸਨ। ਡਾਰਬੀ ਅਤੇ ਅੰਕਲ ਦੀਆਂ ਉਮੀਦਾਂ ਅਸਮਾਨ ਨੂੰ ਛੂਹ ਰਹੀਆਂ ਸਨ। ਤਾਂ ਅਚਾਨਕ ਕੁਝ ਅਜਿਹਾ ਹੋਇਆ ਕਿ ਸੋਨੇ ਦੀ ਝਲਕ ਗਾਇਬ ਹੋ ਗਈ। ਉਹ ਇੰਦਰਧਨੁਸ਼ ਦੇ ਆਖਰੀ ਸਿਰੇ 'ਤੇ ਆ ਗਏ ਅਤੇ ਸੋਨਾ ਹੁਣ ਉੱਥੇ ਨਹੀਂ ਸੀ। ਉਹ ਪੁੱਟਦੇ ਰਹੇ, ਇਸ ਉਮੀਦ 'ਚ ਕਿ ਇੱਕ ਵਾਰ ਸੋਨੇ ਦੀ ਝਲਕ ਫੇਰ ਦਿਖਾਈ ਦੇਵੇਗੀ, ਪਰ ਉਹਨਾਂ ਦੀ ਮਿਹਨਤ ਬੇਕਾਰ ਗਈ। ਆਖੀਰ ਉਹਨਾਂ ਨੇ ਮੈਦਾਨ ਛੱਡਣ ਦਾ ਫੈਸਲਾ ਕੀਤਾ। ਉਹਨਾਂ ਨੇ ਇੱਕ ਕਬਾੜੀਏ ਨੂੰ ਮਸ਼ੀਨਾਂ ਕੌਡੀਆਂ ਦੇ ਮੁੱਲ ਵੇਚ ਦਿੱਤੀਆਂ ਅਤੇ ਟ੍ਰੇਨ ਫੜ ਕੇ ਵਾਪਸ ਘਰ ਆ ਗਏ। ਕਬਾੜੀਏ ਨੇ ਇੱਕ ਮਾਈਨਿੰਗ ਇੰਜੀਨੀਅਰ ਨੂੰ ਬੁਲਾ ਕੇ ਖਦਾਨ ਦਾ ਇੰਸਪੈਕਸ਼ਨ ਕਰਵਾਇਆ। ਇੰਜੀਨੀਅਰ ਨੇ ਸਲਾਹ ਦਿੱਤੀ ਕਿ ਇਹ ਪ੍ਰੋਜੈਕਟ ਇਸ ਕਾਰਨ ਅਸਫਲ ਹੋਇਆ ਹੈ ਕਿਉਂਕਿ ਇਸ ਦੇ ਮਾਲਕ ਨੂੰ ਇਹ ਨਹੀਂ ਪਤਾ ਸੀ ਕਿ ਇਸ ਦੇ ਵਿਚਕਾਰ ਇੱਕ ਫਾਲਟ ਲਾਈਨ ਆਉਂਦੀ ਹੈ। ਉਸ ਦੇ ਅਨੁਸਾਰ ਸੋਨੇ ਤੋਂ ਉਹ ਤਿੰਨ ਫੁੱਟ ਹੀ ਦੂਰ ਸਨ ਜਿੱਥੇ ਡਾਰਬੀ ਨੇ ਖੁਦਾਈ ਬੰਦ ਕੀਤੀ ਸੀ। ਇੰਜੀਨੀਅਰ ਦਾ ਅੰਦਾਜ਼ਾ ਸੱਚ ਸਾਬਤ ਹੋਇਆ। ਕਬਾੜੀਏ ਨੂੰ ਖਦਾਨ 'ਚੋਂ ਲੱਖਾਂ ਕਰੋੜਾਂ ਡਾਲਰ ਦਾ ਸੋਨਾ ਸਿਰਫ ਇਸ ਕਾਰਨ ਮਿਲਿਆ ਕਿਉਂਕਿ ਉਸ ਨੂੰ ਪਤਾ ਸੀ ਕਿ ਹਾਰ ਮੰਨਣ ਤੋਂ ਪਹਿਲਾਂ ਮਾਹਿਰਾਂ ਦੀ ਸਲਾਹ ਲੈਣੀ ਉਚਿਤ ਹੁੰਦੀ ਹੈ।
ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਸਾਨੂੰ ਆਪਣੀ ਇੱਛਾ ਸ਼ਕਤੀ 'ਚ ਵਿਸ਼ਵਾਸ ਰੱਖਣਾ ਚਾਹੀਦਾ ਹੈ ਅਤੇ ਲੋਕਾਂ ਦੇ ਨਾ ਕਹਿਣ 'ਤੇ ਕਦੇ ਵੀ ਗਿਵ ਅਪ ਨਹੀਂ ਕਰਨਾ ਚਾਹੀਦਾ। ਇਸ ਨਿਯਮ ਨੂੰ ਤੁਸੀਂ ਕਿਤੇ ਵੀ ਅਪਲਾਈ ਕਰ ਸਕਦੇ ਹੋ। ਉਦਾਹਰਨ ਦੇ ਤੌਰ 'ਤੇ ਤੁਸੀਂ ਕੋਈ ਵੀ ਕਾਰੋਬਾਰ ਕਰ ਰਹੇ ਹੋ, ਤੁਸੀਂ ਕਦੇ ਵੀ ਟੈਂਪਰੇਰੀ ਫੇਲੀਅਰ ਕਰਕੇ ਨਾ ਨਹੀਂ ਕਰੋਗੇ। ਤੁਸੀਂ ਨੈਟਵਰਕਿੰਗ ਬਿਜ਼ਨਸ ਕਰ ਰਹੇ ਹੋ ਤਾਂ ਕੁਝ ਲੋਕਾਂ ਦੇ ਕਹਿਣ 'ਤੇ ਤੁਸੀਂ ਰੁਕੋਗੇ ਨਹੀਂ। ਤੁਸੀਂ ਆਪਣੇ ਆਪ ਨੂੰ ਉਸ ਕੰਮ ਦੇ ਲਈ ਸਮਰਪਿਤ ਕਰ ਦੇਵੋਗੇ ਜੋ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ। ਜੇਕਰ ਤੁਹਾਨੂੰ ਅੱਜ ਵਾਲੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਜੇਕਰ ਕੁਝ ਸੁਧਾਰ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਦੱਸ ਦੇਣਾ। ਉਮੀਦ ਹੈ ਸ਼ੇਅਰ ਕਰਨ ਵਾਲਾ ਕੰਮ ਤੁਸੀਂ ਆਪਣੇ ਆਪ ਕਰ ਦੇਵੋਗੇ। ਧੰਨਵਾਦ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।